ਬੰਦੇ ਜਵਾਨੀ ਦੀ ਐਸ਼ ਵਾਲੀ ਕੋਈ ਗੱਲਬਾਤ ਦੱਸੋ।
ਸਾਰੇ ਲੱਛਣ ਕਰ ਲਏ, ਸਾਰਾ ਘੂਰ ਦੇਖ
ਕੋਈ ਇੱਕ ਅੱਧਾ ਲੱਛਣ ਦੱਸੋ ਸਾਨੂੰ ਵੀ।
ਲਾ ਨੇ ਦੱਸਦੇ ਜੋਗੇ ਨਹੀਂ ਹੈ।
ਤੁਸੀਂ ਬਾਈ ਚਾਦਰ ਚੁਦਰ ਲਾਇਆ ਹੈ, ਪੱਟ ਤੇ ਮੋਰਨੀ ਬਣਾਈ ਹੈ ਕਿ ਨਹੀਂ?
ਹਾਂ ਹਾਂ, ਉਹ ਦਿਖਾ ਬਈ, ਕੀ ਕਰਕੇ ਦਿਖਾਣਾ ਖੋਲ।
ਚੱਲ ਠੀਕ ਆ, ਕੋਈ ਚੱਕਰ ਨਹੀਂ।
ਦੱਸੋ ਫਿਰ ਉਹ ਚਾਦਰੇ ਵਾਲਾ ਜਦੋਂ ਉਹਨਾਂ ਨੇ ਤੁਸੀਂ ਗਏ ਏਅਰਪੋਰਟ ਤੇ।
ਮੈਂ ਵੀ ਫਾਸਲਾ ਦਿਆ ਵੀ ਠੀਕ ਆ।
ਬੰਦੇ ਨੇ
ਕੋਈ ਦਾੜੀ ਕਾਲੀ ਪੀਲੀ ਕਰ ਰਹੇ ਆ, ਕੁਛ ਕਰ ਰਹੇ ਹੈਗੇ, ਅਜੇ ਰਾਜੀ ਨਹੀਂ ਹੈ ਵੀ।
ਉਮਰ ਕਿੰਨੀ ਹੋ ਗਈ ਬਾਈ?
ਮੈਂ ਉਮਰ ਦੱਸੂਗਾ, ਫਿਰ ਤੁਸੀਂ ਕਹੋਗੇ ਉੱਧਰ ਬੈਠ ਬਜ਼ੁਰਗਾਂ ਵਾਲੇ 'ਚ।
ਦਿਨੇ ਤਾਂ ਉਹਨਾਂ ਕੇ ਸ਼ਾਮ ਨੂੰ ਸਾਡੇ
ਦਿਨੇ ਤਾਂ ਉਹਨਾਂ ਦੀ ਵਧੀਆ ਲੱਗਦੀ ਹੈ ਜੀ, ਸ਼ਾਮ ਨੂੰ ਸਾਡੇ ਵਾਲੀ ਕੰਪਨੀ ਵਧੀਆ ਲੱਗਦੀ ਹੈ ਇਹਨਾਂ ਨੂੰ।
ਕਿੱਦਾਂ ਦੀਆਂ ਗੱਲਾਂ ਕਰਦੇ ਨੇ ਤੁਹਾਡੇ ਨਾਲ ਬਹਿ ਕੇ ਆ ਕੇ?
ਕਹਿੰਦਾ ਬਰਫ਼ ਪਾ ਲਿਆ ਕਰੋ ਵਿੱਚ, ਦਿਨੇ ਕੰਮ ਵੀ ਕਰਨਾ ਹੁੰਦਾ। ਕਹਿੰਦਾ।
ਤੇਰੇ ਆਸ਼ਿਕਾਂ ਦੀ ਲਾਈਨ ਬੜੀ ਲੰਬੀ ਹੈ, ਅਖੀਰ ਵਿੱਚ ਮੇਰੀ ਵਾਰੀ ਹੈ।
ਲਾਈਨ ਲੰਬੀ ਹੋਈ ਸੀ ਜਿੱਧਰ ਇੱਧਰ ਬਾਈ ਸੀਗਾ।
ਲਾਈਨ ਤਾਂ ਬਹੁਤ ਲੰਬੀ ਸੀ।
ਇਹ ਟਰੈਕਟਰ ਚਲਾ ਰਿਹਾ ਕਈ ਤਰ੍ਹਾਂ ਕੇ, ਛੱਤੀ ਸੌ ਵੀ ਹੈ, ਪਚਵੰਜਾ ਸੌ ਵੀ ਹੈ, ਛੱਤੀ ਸੌ ਵੀ ਹੈ, ਪੂਰੀ ਟੌਰ ਹੈ ਇਸਕੀ।
ਅਸੀਂ ਧੱਕਾ ਨਹੀਂ ਕਰਦੇ, ਗੱਲ ਇੱਥੇ ਮੁੱਕਦੀ ਸਾਰੀ ਐ। ਬੈਲੀ ਦਿਲ ਦਾ ਨੀ ਮਾੜਾ, ਅੱਖ ਦੀ ਘੂਰ ਹੈ ਮਾੜੀ ਐ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਦੀ Sath ਪਿੰਡ ਬਤਰਾਣਾ ਵਿਖੇ। ਇਹ ਪਿੰਡ Mohali ਜ਼ਿਲ੍ਹੇ ਦਾ ਪਿੰਡ ਆ, ਪੰਜਾਬ ਦਾ ਪਹਿਲਾ ਪਿੰਡ ਆ ਹਰਿਆਣਾ ਵੱਲੋਂ ਜਦੋਂ ਆਉਂਦੇ ਆ। ਆਓ ਉਰੇ ਬਜ਼ੁਰਗ ਬੈਠੇ ਆ, ਬੀਬੀਆਂ ਬੈਠੀਆਂ ਨੇ, ਨੌਜਵਾਨ ਵੀਰ ਬੈਠੇ ਆ, ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਜਾਣਦੇ ਆ ਜ਼ਿੰਦਗੀ ਦੇ ਤਜਰਬੇ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਕੀ ਨਾਮ ਆ ਜੀ?
ਸੰਤ ਸਿੰਘ ਹੈ ਜੀ,
ਠੀਕ ਹੈ ਬਾਈ ਜੀ, ਕਿੰਨੀ ਉਮਰ ਹੋ ਗਈ?
ਇੱਕ ਘੱਟ ਅੱਸੀ ਹੈ ਜੀ, ਜੱਟ ਮੰਤਰ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਾਈ ਜ਼ਿੰਦਗੀ ਦੇ ਤਜਰਬੇ ਸਾਂਝੇ ਕਰੋ ਸਾਡੇ ਨਾਲ, ਕਿੱਦਾਂ ਦੀ ਰਹੀ ਜ਼ਿੰਦਗੀ?
ਬਾਈ ਜੀ, किसी का पता नहीं, अपना पता।
ਜੀ
बचपन भी मौज का कटिया, शुक्र उस मालक का।
ਜੀ।
जवानी भी ऐश की कटी, बुढ़ेपा भी बहुत ऐश का कटिया, ਬਹੁਤ ਮੌਜਾਂ, ਸ਼ੁਕਰ ਹੈ।
ਬਚਪਨ ਤੇ ਜਵਾਨੀ ਦੀ ਐਸ਼ ਵਾਲੀ ਕੋਈ ਗੱਲਬਾਤ ਦੱਸੋ। ਬੁਢੇਪੇ ਵੇਲੇ ਤਾਂ ਤੁਸੀਂ ਲੱਗਦੇ ਹੋ ਹੁਣ ਤੁਹਾਡੀ ਉਹ ਤਾਂ ਦੇਖ ਰਹੇ ਵੀ ਐਸ਼ ਪੂਰੀ ਆ।
ਬਸ ਸਾਰੇ ਸਾਰੇ ਲੱਛਣ ਕਰ ਲਏ, ਸਾਰਾ ਘੂਰ ਦੇਖ
ਕਿਹੜੇ ਕਿਹੜੇ ਜੀ?
ਕੋਈ ਇਹੋ ਜਿਹਾ ਨਹੀਂ ਰਿਹਾ ਜਿਹੜਾ ਰਹਿ ਗਿਆ ਉਹ। ਹਾਂ, ਸਭ ਕਰ ਲਏ।
ਕਿ ਕੋਈ ਇੱਕ ਅੱਧਾ ਲੱਛਣ ਦੱਸੋ ਸਾਨੂੰ ਵੀ।
ਲਾ ਨੇ ਦੱਸਦੇ ਜੋਗੇ ਨਹੀਂ ਹੈ। ਬਾ ਮੈਂ ਇੱਕ ਬਾਤ ਕਹਿਣੀ ਚਾਹਾਂ ਵੀ ਕਈ ਕਹਾਂ ਜੀ ਹੁਣ ਯੁੱਗ ਅੱਛਾ ਆ ਗਿਆ, ਪਹਿਲਾਂ ਮਾੜਾ ਤਾਂ ਇਹ ਹੈ ਉਹ ਹੈ।
ਹਾਂਜੀ ਜੀ
ਮੈਨੂੰ ਤਾਂ ਐਂ ਲੱਗਾ ਵੀ ਸਾਰੇ ਯੁੱਗ ਅੱਛੇ ਹੈ ਜੇ ਬੰਦਾ ਆਪ ਠੀਕ ਹੈ।
ਜੀ। ਪਹਿਲਾਂ ਵੀ ਲੱਛਣ ਵਧੀਆ ਹੁੰਦੇ, ਹੁਣ ਵੀ ਲੱਛਣ ਵਧੀਆ ਨੇ।
ਹੁਣ ਵੀ ਲੱਛਣ ਵਧੀਆ ਵੀ ਪਹਿਲਾਂ ਤਾਂ ਮੈਂ ਐਂ ਦੇਖੋ ਕਹਾਂ ਵੀ ਸੱਤ ਯੁੱਗ ਕਦਾ ਮੈਨੂੰ ਪਤਾ ਨਹੀਂ ਹੈ, ਸੁਣਿਆ ਨਹੀਂ।
ਜੀ ਜੀ ਜੀ
ਦੁਆਪਰ ਮਾ ਕਹੇ ਜੀ ਬਹੁਤ ਅੱਛਾ ਯੁੱਗ ਦਾ, ਅੱਛਾ ਕਾਰ ਕਾ ਹੋਇਆ, ਦੋ ਨੂੰ ਸਾਰੇ ਕੇ ਸਾਹਮਣੇ ਨੰਗੀ ਕਦੇ ਕੋਈ ਬੋਲ ਹੀ ਨਹੀਂ ਹੈ, ਹੋਇਆ ਅੱਛਾ ਕੁਛ।
ਜੀ
ਫਿਰ ਅੱਗੇ ਆ ਜਾ ਉਮਾ
ਜੀ
ਹਾਂ ਨਾ ਪਹਿਲੇ ਮੈਂ ਸੱਚੀ ਸੀਤਾ ਨੂੰ ਚੱਕ ਲੈ ਗਿਆ ਰਾਵਣ।
ਕਲਯੁੱਗ। ਜੀ ਜੀ
ਆ ਰਾਵਣ ਕਹਿੰਦਾ ਇੰਨੀ ਬਾਤਾਂ ਦਾ ਦੱਸਾਂ ਵੀ ਇਹੋ ਜਿਹਾ ਮਾੜਾ ਕੋਈ ਥਾਏ ਨਹੀਂ, ਯੁੱਗ ਕਿਹੜਾ ਵਧੀਆ ਹੋਇਆ।
ਜੀ ਬਿਲਕੁਲ
ਫਿਰ ਇਹਨਾਂ ਦੁਆਪਰ ਮਾ ਜਾਓ ਕੰਮ ਹੋਇਆ ਦਰੋਪਦੀ ਵਾਲਾ ਹੈ ਵੀ ਮੈਨੂੰ ਤਾਂ ਐਂ ਲਗਾ ਵੀ ਹੁਣ ਵੀ ਠੀਕ ਹੈ।
ਜੀ
ਹੁਣ ਜਾਂ ਮੈਨੂੰ ਐਂ ਲਗਾ ਵੀ ਹੁਣ ਜਿਹੜੇ ਸਿੰਘ ਐ, ਜੇ ਇਨਕੇ ਸਾਹਮਣੇ ਕੋਈ ਐਸਾ ਕੰਮ ਕਰੇ ਨਹੀਂ ਹੋਣ ਦੇਣੇ ਕੇ, ਚਾਹੇ ਕੁਰਬਾਨੀ ਕਰਦੇ ਹੈ ਵੀ ਜਦ ਥਾਰੇ ਸਾਹਮਣੇ ਕਹੇ ਅੱਛੇ ਯੁੱਗ ਹੈ, ਨਾਲੇ ਮੈਨੂੰ ਤਾਂ ਕੁਛ ਨਹੀਂ ਪਤਾ ਵੀ ਅੱਛਾ ਕਿਆ ਹੋਇਆ ਹੈ ਨਹੀਂ।
ਜੀ ਬਿਲਕੁਲ ਜੀ
ਹੁਣ ਵੀ ਅੱਛਾ ਜਦ ਵੀ ਠੀਕ ਤਾਂ ਜਿਹੜੇ ਬੰਦੇ ਆਪਣੀ ਜ਼ਿੰਦਗੀ ਠੀਕ ਜੀਵੇ ਨਾ, ਉਹ ਠੀਕ ਹੈ, ਆਪਣਾ ਆਪ ਠੀਕ ਹੈ, ਸਾਰਾ ਕੁਝ ਠੀਕ ਹੈ।
ਬਈ। ਜੀ ਜੀ ਬਈ ਪਹਿਲਾਂ ਜਿਵੇਂ ਪਿੰਡ ਕਿੱਦਾਂ ਦਾ ਹੁੰਦਾ ਸੀ, ਹੁਣ ਕਿੱਦਾਂ ਦਾ ਪਿੰਡ ਹੋਇਆ?
ਪਹਿਲਾਂ ਬਸ ਬਾਈ ਕੱਚੀਆਂ ਕੰਧਾਂ ਦੀਆਂ, ਖੱਦਰ ਕੇ ਕੱਪੜੇ ਤੇ ਸੁਖੀ ਜੀਵੇ ਤੇ ਬੁੜੀਆਂ ਕਪਾਹ ਚੁਗ ਲਿਆ ਜਾਂ ਕੱਟ ਕੇ ਕੱਪੜੇ ਬਣਾ ਲੈਂਦੀਆਂ।
ਜੀ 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 ਬਿਲਕੁਲ ਜੀ
ਬਾਕੀ ਹਮੇਂ ਜਾਂ ਛੋਟਾ ਜਿਹਾ ਤਾਂ ਜੇ ਆਪਣੀਆਂ ਪੁੱਛ ਰਿਹਾ, ਜਾਂ ਛੋਟਾ ਜਿਹਾ ਤਾਂ ਮੈਸਾਂ ਚਾਰ ਲਿਆ, ਥੋੜ੍ਹਾ ਬੜਾ ਹੋਇਆ ਕੱਖ ਵੱਢ ਲਿਆ, ਥੋੜ੍ਹਾ ਹਲ ਬੜਾ ਹੋਇਆ ਹਲ ਵਾਹ ਲਿਆ, ਫਿਰ ਬੋਤੀ ਲੈ ਕੇ ਦੇ ਦੀ ਘਰ ਕਹਿਣ ਲੱਗਾ ਵੀ ਹੁਣ ਹਲ ਚਲਾਈ ਜਾ, ਫਿਰ ਹਲ ਵਾਹਣ ਲੱਗੇ, ਹੁਣ ਟਰੈਕਟਰ ਚਲਾਏ, ਹੁਣ ਛੁੱਟੀਆਂ ਹੋ ਗਈਆਂ ਬਸ, ਹੁਣ ਲੜਾਈ ਨੂੰ ਚਲੇ ਗਿਆ।
ਜੀ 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 ਹੁਣ ਛੁੱਟੀ ਹੈ ਠੀਕ। ਨਾ ਤੁਸੀਂ ਕੋਈ ਆਪਣਾ ਬਚਪਨ ਜਵਾਨੀ ਦਾ ਕਿੱਸਾ ਤਾਂ ਸਾਡੇ ਨਾਲ ਸਾਂਝਾ ਕਰੋ।
ਬਸ ਠੀਕ ਹੈ ਬਈ, ਖੁਰਾਕਾਂ ਖਰੂਕਾਂ ਠੀਕ ਤੀਆਂ, ਸਰੀਰ ਠੀਕ ਤੇ।
ਜੀ ਜੀ
ਹਾਂ, ਜਿੱਕਣੀ ਉਹ ਕੀ ਇਹ ਹੈ, ਮੈਨੂੰ ਲੋਕਾਂ ਦਾ ਤਾਂ ਪਤਾ ਨਹੀਂ, ਲੋਕ ਤਾਂ ਕਹਾਂ ਜ਼ਿਆਦਾ ਖਾ ਜਾਂਦੇ, ਪਰ ਪਾਈਆ ਕੁ ਤਾਂ ਮੈਂ ਵੀ ਖਾ ਜਾਂਦਾ ਇੱਕ ਦਿਨ ਮਾਂ ਨਾ, ਅੱਧਾ ਪਾਈਆ।
ਜੀ ਜੀ ਬਈ ਪੜ੍ਹੇ ਪੁੜ੍ਹੇ ਕਿੰਨਾ ਕੁ ਪੜ੍ਹੇ ਪੁੜ੍ਹੇ ਕਿੰਨਾ?
ਕਹਾਂ ਗਏ ਬਾਈ ਸਕੂਲ ਮਾਂ, ਡੰਗਰ ਚਾਰਨੇ ਵਾਲਾ ਤੈਨੂੰ ਦੱਸ ਤਾਂ ਦਿਆ, ਸ਼ੁਰੂ ਤੋਂ ਹੀ ਦੱਸ ਦਿਆ ਮੈਂ ਨਾ।
ਅੱਛਾ ਠੀਕ ਹੈ ਜੀ।
ਹਾਂ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਅਮਰੀਕ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਰਹੇ ਜੀ?
ਬਸ ਖੇਤੀਬਾੜੀ ਕੇ ਵਿੱਚ ਰਹੇ, ਥੋੜ੍ਹਾ ਬਹੁਤਾ ਬਾਹਰ ਨਿਕਲਣੇ ਕੀ ਕੋਸ਼ਿਸ਼ ਕਰੀ, ਪਰ ਬਾਹਰ ਸਿਸਟਮ ਕੁਛ ਜ਼ਿਆਦਾ ਅੱਛਾ ਨਹੀਂ ਥਾ, ਇਸ ਕਰਕੇ ਵਾਪਸ ਮੁੜੇ ਆਪਣੀ ਖੇਤੀਬਾੜੀ ਵੱਲ।
ਜੀ ਠੀਕ ਹੈ ਜੀ। ਕਿਹੜੇ ਕਿ- ਕਿਹੜੇ ਕੰਟਰੀ ਗਏ ਸੀ ਬਾਹਰ?
ਬਾਹਰ ਕੰਟਰੀ ਨਹੀਂ ਗਏ, ਕਾਰੋਬਾਰ ਚੇਂਜ ਕਰਨੇ ਕੀ ਕੋਸ਼ਿਸ਼ ਕਰੀ ਥੀ।
ਅੱਛਾ ਠੀਕ ਹੈ
ਪ੍ਰੋਪਰਟੀ ਕੇ ਕਾਰੋਬਾਰ ਮਾ ਗਏ ਤੇ ਉਸਕਾ ਚਲਤ ਬਲਤ ਠੀਕ ਨਹੀਂ ਥਾ, ਮੁੜ ਕੇ ਆਪਣੀ ਖੇਤੀ ਗੱਲ ਜੁੜਨੇ ਕੀ ਇੱਛਾ ਰੱਖੀ।
ਜੀ। ਜੀ
ਜੋ ਉਸ ਟਾਈਮ ਕੀ ਥੀ ਉਹ ਭਲੀ ਥੀ, ਬਾਅਦ ਕੇ ਵਿੱਚ ਬਹੁਤ ਸਿਸਟਮ ਖਰਾਬ ਹੋਏ, ਫਿਰ ਮਨ ਨਹੀਂ ਕਰਿਆ ਵੀ ਇਸ ਧੰਦੇ ਗੱਲ ਜੁੜਨਾ ਚਾਹੀਏ, ਮੁੜ ਕੇ ਆਪਣੀ ਖੇਤੀਬਾੜੀ ਗੱਲ ਜੁੜ ਗਏ।
ਜੀ ਬਾਈ ਤੁਸੀਂ ਸੁਣਾਓ ਕੋਈ ਬਚਪਨ ਦੀ ਯਾਦ ਵਗੈਰਾ ਇਸ ਪਿੰਡ ਨਾਲ ਜੁੜੀ ਹੋਈ?
ਦੇਖੋ, ਇਸ ਪਿੰਡ ਕੇ ਵਿੱਚ ਮੈਂ ਪਹਿਲਾਂ ਸ਼ੁਰੂ ਤੇ ਬਸਿੰਦੇ ਉਰੇ ਕੇ ਹੈ ਨਹੀਂ।
ਜੀ
ਮੈਂ ਆਇਆ ਤਾਂ ਉਰੇ ਇਸ ਨਗਰ ਕੇ ਵਿੱਚ ਅੱਸੀ ਕੇ ਵਿੱਚ ਆਇਆ ਤਾ।
ਠੀਕ ਹੈ ਜੀ।
ਜਿਹੜਾ ਉਸ ਟਾਈਮ ਪਿੰਡ ਕਾ ਮਾਹੌਲ ਤਾਂ ਬਹੁਤ ਵਧੀਆ ਤਾ।
ਜੀ
ਘਰ ਬੇਸ਼ੱਕ ਉਸ ਟਾਈਮ ਕੱਚੇ ਹੀ ਤੇ, ਪਰ ਲੋਕਾਂ ਕੇ ਅੰਦਰ ਪ੍ਰੇਮ ਆਪਸੀ ਬਹੁਤ ਤਾ।
ਜੀ ਜੀ
ਮਨ ਨੂੰ ਜ਼ਿਆਦਾ ਮਹਿਸੂਸ ਨਹੀਂ ਹੋਇਆ ਇੱਥੇ ਆਣ ਕੇ ਐਡਜਸਟ ਹੋਣੇ ਨੂੰ।
ਜੀ
ਬੜੇ ਭਲੇ ਲੋਕ ਮਿਲੇ, ਬੜਾ ਭਲਾ ਜ਼ਮਾਨਾ ਤਾ, ਖੁਦ ਵੀ ਠੀਕ ਤੇ ਸਾਰਿਆਂ ਗੱਲ ਰਲਦੇ ਮਿਲਦੇ ਮਾਨੂੰ ਪਤਾ ਹੀ ਨਹੀਂ ਲੱਗਿਆ ਕਿ ਕਦ ਪਿੰਡ ਆਪਣੇ ਜੱਦੀ ਪਿੰਡਾਂ ਵਰਗਾ ਬਣ ਗਿਆ।
ਜੀ ਜੀ ਜੀ
ਉਸ ਟਾਈਮ ਮੈਂ ਇਹ ਮਹਿਸੂਸ ਕਰਿਆ ਨਹੀਂ ਜੇ ਹੁਣ ਦੂਸਰੀ ਜਗ੍ਹਾ ਜਾਓ ਬੜੀ ਦਿੱਕਤ ਹੈਗੀ।
ਬੜੀ ਦਿੱਕਤ ਹੈ
ਆਏ ਪਿੱਛੇ ਮਟੌਰ 'ਤੇ ਤੇ
ਜੀ।
ਉਰੇ ਜਦ ਆਏ ਦੋ ਚਾਰ ਸਾਲਾਂ ਕੇ ਵਿੱਚੇ ਇਹ ਮਾਹੌਲ ਜਿਹੜਾ ਪਿੰਡ ਕਾ ਹਮੇਂ ਦੇਖਿਆ, ਉਹ ਬੜਾ ਸ਼ਾਂਤ ਮਾਹੌਲ ਥਾ। ਨਸ਼ਿਆਂ ਨੁਸ਼ਿਆਂ 'ਤੇ ਪਿੰਡ ਸ਼ੁਰੂ ਤੋਂ ਹੀ ਮੁਕਤ ਰਿਹਾ, ਕੋਈ ਐਡਾ ਬੜਾ ਨਸ਼ੇੜੀ।
ਹੁਣ ਕਿਵੇਂ ਦੇ ਹਾਲਾਤ ਨੇ ਪਿੰਡ 'ਚ?
ਹੁਣ ਪਿੰਡ ਕੇ ਵਿੱਚ ਵਧੀਆ ਹਾਲਾਤ ਹੈ।
ਜੀ
ਵੈਸੇ ਇੱਕ ਘਾਟਾ ਤੋਂ ਮਹਿਸੂਸ ਹੋ ਰਿਹਾ ਜਿਹੜਾ ਅੱਜ ਕੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਹੜਾ ਹਮਾਰਾ ਨੌਜਵਾਨ ਵਰਗ ਹੈ, ਜੋ ਹੁਣ ਜਿਨਕੀ ਜਵਾਨੀ ਆਈ, ਉਹ ਲੋਕ ਬਾਹਰ ਨੂੰ ਬਹੁਤ ਚਲੇ ਗਏ ਆ।
ਜੀ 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 ਬਿਲਕੁਲ
ਬਾਹਰ ਨੂੰ ਜਾਣੇ ਕਰਕੇ ਇਬ ਉਨਕੇ ਬਾਹਰ ਵੀ ਟਿਕਾਣੇ ਬਹੁਤੇ ਅੱਛੇ ਨਹੀਂ ਬਣੇ, ਚਲੇ ਤੋਂ ਗਏ।
ਜੀ
ਅਜੇ ਤਾਂ ਬਰਾਨ ਬਰੂਨ ਹੋ ਰਹੇ ਆ। ਦੇਖੋ ਜੇ ਕਿਤੇ ਕੋਈ ਮਾਲਕ ਕਿਰਪਾ ਕਰਦੇ ਕਿਸੇ, ਚਲੋ ਉੱਥੇ ਵੀ ਕਾਮਯਾਬ ਹੋ ਜਾਣ ਲੋਕ, ਤਾਂ ਉੱਥੇ ਵੀ ਹੈ ਹੀ। ਬਾਹਰ 'ਤੇ ਆ ਕੇ ਜਿਹੜੇ ਲੋਕ ਵਸੇ ਉਹ ਵੀ ਉਰੇ ਉਹਨਾਂ ਨੇ ਆਪਣਾ ਵੀ ਜਿਹੜੇ ਪਹਿਲਾਂ ਆ ਗਏ ਉਹ ਤਾਂ ਉਰੇ ਟਿਕਾਣੇ ਬਣਾ ਕੇ ਰਹਿਣ ਲੱਗੇ। ਜਿਹੜੇ ਅੱਜ ਕੱਲ੍ਹ ਆ ਰਹੇ ਆ, ਚਲੋ ਪ੍ਰੋਪਰਟੀਆਂ ਜ਼ਮੀਨਾਂ ਬਦਲ ਸਦਲ ਹੋ ਰਹੀਆਂ, ਕੋਈ ਕਿਧਰੀ ਜਾ ਰਿਹਾ, ਕੋਈ ਕਿਧਰੀ, ਉਰੇ ਰਹਿੰਦੇ ਨਹੀਂ।
ਜੀ ਜੀ ਰਹਿੰਦੇ
ਰਹਿੰਦੇ ਕਿਉਂ ਨਹੀਂ, ਉਹ ਰੱਬੇ ਜਾਣੇ।
ਜੀ।
ਸ਼ਹਿਰਾਂ ਦੇ ਵਿੱਚ ਜ਼ਿਆਦਾ ਲੋਕ ਰਹਿਣ ਲੱਗੇ, ਪਰ ਮਾਰੇ ਨਗਰ ਕਾ ਜੋ ਵਿਹਾਰ ਹੈ, ਜੋ ਲੋਕਾਂ ਕਾ ਮਿਲਵਰਤਨ ਹੈ, ਬਹੁਤ ਗੁੱਡ ਹੈ, ਬੜਾ ਪ੍ਰੇਮ ਹੈ। ਮੰਨੋ ਥੋੜ੍ਹੇ ਬਹੁਤੇ ਸ਼ਰਾਰਤੀ ਤਾਂ ਪਿੰਡਾਂ ਕੇ ਵਿੱਚ ਹੋਆ ਹੀ ਹੈ, ਪਰ ਬਹੁਤ ਜ਼ਿਆਦਾ ਨਹੀਂ।
ਉਰੇ ਸਭ ਤੋਂ ਸ਼ਰਾਰਤੀ ਕੌਣ? ਥੋ- ਤੁਹਾਡੇ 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 ਉਮਰ ਦਾ, ਤੁਹਾਡੇ ਉਮਰ ਦਾ, ਤੁਹਾਡੇ ਉਮਰ 'ਚ ਕਿਹੜਾ ਸ਼ਰਾਰਤੀ ਹੈ ਦੱਸੋ?
ਜਿਹੜੇ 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 ਮੇਰੀ ਉਮਰ ਕੇ ਹੈ, ਸ਼ ਸੁਣੋ, ਸ਼ਰਾਰਤੀ ਸਾਰੇ ਹੀ ਤੇ, ਪਰ ਅੱਜ ਸਾਰੇ ਹੀ ਠੀਕ ਹੈ।
ਹਾਂਜੀ ਜੀ
ਸ਼ਰਾਰਤਾਂ ਦੇ ਅੱਗੇ ਨਿਕਲ ਗਏ, ਹੁਣ ਸ਼ਰਾਰਤ ਕੋਈ ਸ਼ੋਭਾ ਨਹੀਂ ਦਿੰਦੀ।
ਜੀ ਜੀ
ਪਰ ਉਹ ਦੇਖਣਾ ਜ਼ਰੂਰ ਆ ਗਿਆ ਵੀ ਸ਼ਰਾਰਤੀ ਕੌਣ ਹੈ। ਸ਼ਰਾਰਤੀ ਕੀ ਸਮਝ ਤੋਂ ਆ ਗਈ, ਪਰ ਆਈ ਜਦ ਜਦ ਆਪ ਸ਼ਰਾਰਤਾਂ ਕੇ ਵਿੱਚ ਨੂੰ ਨਿਕਲਦੇ, ਫਿਰ ਪਤਾ ਲੱਗਿਆ ਯਾਰ ਇਹ ਤਾਂ ਸ਼ਰਾਰਤੀ ਹੈ।
ਜੀ ਜੀ ਇਹ ਸ਼ਰਾਰਤ ਆ।
ਹਾਂ, ਹੁਣ ਜੇ ਹੁਣ ਉਹ ਉਮਰ ਲੰਘੀ ਦੇ ਬਾਅਦ ਪਤਾ ਲੱਗਿਆ ਬਸ।
ਉਮਰ ਲੰਘੀ ਤੋਂ ਬਾਅਦ ਪਤਾ ਲੱਗਿਆ ਵੀ ਸ਼ਰਾਰਤ ਵੀ ਅਸੀਂ ਸ਼ਰਾਰਤੀ ਹੈ।
ਅੱਛਾ ਅੱਛਾ ਇੱਕ ਚੀਜ਼ ਹੈ ਜੋ ਖਾਸ ਹੀ ਬੜੀ ਹੈ,
ਜੀ ਜੀ
ਜੋ ਪੁਰਾਣੇ ਬਜ਼ੁਰਗ ਹੈ, ਇਹਨਾਂ ਨੂੰ ਅੱਜ ਕੀ ਪੀੜ੍ਹੀ ਨੂੰ ਸਮਝਾਉਣੇ ਵਾਸਤੇ ਸੱਥਾਂ ਜ਼ਰੂਰੀ ਹੈ।
ਜੀ ਜੀ ਬਿਲਕੁਲ ਜੀ।
ਦੇਖੋ ਹੁਣ ਕੋਈ ਬੱਚਾ ਸਕੂਲ ਕੇ ਵਿੱਚ ਜਾ ਰਿਹਾ, ਜਾ ਰਹੇ ਹੈ ਨਗਰ ਕੇ ਬਹੁਤ ਜਾ ਰਹੇ ਹੈ।
ਜੀ
ਚਲੋ ਜੇ ਦੁਨੀਆ ਕੀ ਬਾਤ ਕਰ ਲਿਓ, ਨਗਰ ਏਕ ਹੀ ਹੈ, ਹਮਾਰਾ ਸੰਸਾਰ ਤਾਂ ਬਟਾਣਾ ਹੀ ਹੈ, ਕਿਉਂਕਿ ਹਮਾਰਾ ਜੀਵਨ ਉਰੀ ਬੀਤ ਰਿਹਾ, ਮਾਨੋ ਤਾਂ ਇਹੀ ਲੋਕ ਹਮਾਰਾ ਸੰਸਾਰ ਹੈ।
ਬਿਲਕੁਲ ਜੀ
ਇੱਥੇ ਹੀ ਬਾਹਰ ਗਏ ਜਦ ਕਦੀ ਬਾਹਰ ਵਾਲਿਆਂ ਗੈਲ ਰਲ ਮਿਲ ਗਏ।
ਬਿਲਕੁਲ
ਜਿਹੜੇ ਬਜ਼ੁਰਗ ਬੰਦੇ ਹੈ, ਨੌਜਵਾਨ ਜੋ ਛੋਟੇ ਬੱਚੇ ਹੈ, ਉਹਨੂੰ ਬਹੁਤ ਗਾਈਡਲਾਈਨਸ ਕੀ ਲੋੜ ਹੈ।
ਜੀ ਜੀ।
ਉਨਕੇ ਪਾਸ ਤਜਰਬਾ ਜੋ ਓਵਰੇਜ ਹੈ, ਪਰ ਇਹ ਘਾਟ ਜ਼ਰੂਰ ਹੈ ਕਿ ਇਕੱਠ ਨਹੀਂ ਹੈ, ਸੱਥਾਂ ਦਾ ਇਕੱਠ ਨਹੀਂ ਰਿਹਾ।
ਉਰੇ ਤੁਹਾਡੇ ਪਿੰਡ 'ਚ Sath 'ਚ ਬਜ਼ੁਰਗ ਆ ਕੇ ਬਹਿੰਦੇ ਨੇ ਸਾਰੇ?
ਨਹੀਂ, ਹੁਣ ਉਤਨੇ ਨਹੀਂ ਬੈਠਦੇ। ਅੱਜ ਤੇ ਜੇ ਛੇ ਸੱਤ ਸਾਲ ਪਹਿਲਾਂ ਜਾਓ ਜਦ ਬੈਠੇ ਤੇ, ਵੈਸੇ ਤਾਂ ਜੇ ਦੇਖਿਆ ਜਾਏ ਜੇ ਜ਼ਿਆਦਾਤਰ ਦੇਖਿਆ ਆਪਾਂ ਪਿੰਡ ਦੇ ਵਿੱਚ ਬਜ਼ੁਰਗ ਹੀ ਥੋੜ੍ਹੇ ਆ, ਜਿਹੜੇ ਹੈ ਉਹ ਵੀ ਬਜ਼ੁਰਗ ਕਹਾ ਕੇ ਰਾਜੀ ਨਹੀਂ, ਕੋਈ ਦਾੜੀ ਕਾਲੀ ਪੀਲੀ ਕਰ ਰਹੇ ਆ, ਕੁਛ ਕਰ ਰਹੇ ਹੈਗੇ, ਉਹ ਅਜੇ ਰਾਜੀ ਨਹੀਂ ਹੈ ਵੀ ਐਵੇਂ।
ਜੀ ਉਹ ਮੰਨਦੇ ਨਹੀਂ। ਚਲੋ ਬਾਕੀ ਦੀ ਗੱਲਾਂ ਛੱਡੋ, ਤੁਸੀਂ ਤੁਸੀਂ ਰਾਜੀ ਹੋ ਕਹਾ ਕੇ ਕਿ ਨਹੀਂ ਹੈਗੇ?
ਹਾਂ, ਮੈਂ ਰਾਜੀ ਹੂੰ। ਮੇਰਾ ਖਿਆਲ ਹੈ ਮੈਨੂੰ ਦਸ ਸਾਲ ਤਾਂ ਹੋਏ ਹੋਣੇ ਲੋਕ ਬਾਬਾ ਹੀ ਕਹਾ, ਪਤਾ ਨਹੀਂ ਵਿਚਾਰਾਂ ਕਰਕੇ ਕਹਾਂ ਕਿ ਕਿਉਂ ਕਹਾਂ, ਵੀ ਉਹ ਰੱਬ ਹੀ ਜਾਣੇ ਕਿ ਕੋਈ ਗੁਣ ਹੋਣਾ ਐਸਾ ਜਿਸ ਵਜ੍ਹਾ ਤੇ ਕਹਦੇ ਆ।
ਜੀ ਜੀ ਠੀਕ ਹੈ ਜੀ,
ਬਹੁਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਬਾਈ ਚਾਦਰ ਚੁਦਰ ਲਾਇਆ ਹੋਇਆ ਹੈ ਜੀ?
ਪਰ ਰਿਵਾਜ ਆ ਪੁਰਾਣੇ।
ਦਿਖਾ ਲੱਤਾਂ ਸਿੱਧੀ ਕਰਕੇ, ਲੱਤਾਂ ਸਿੱਧੀ ਕਰਕੇ ਦਿਖਾਣਾ ਖੋਲ
ਚੱਲ ਠੀਕ ਆ, ਕੋਈ ਚੱਕਰ ਨਹੀਂ। ਜਮੀ ਲੋੜੇ ਕਰ ਰਿਹਾ।
ਦੋਨਾਂ ਕੀ ਇਕੱਠੀ ਰਹਿ ਗਈ, ਉਹ ਚਲਾਉਂਦਾ ਰਹਾ ਕਰ, ਉਹ ਆਪਣੇ ਆਪ ਨਹੀਂ ਚੱਲਣੇ ਭਾਈ ਸਾਹਿਬ।
ਨਹੀਂ ਫਿਰ ਲੱਤਾਂ ਦਾ ਖੋਲ ਦੇਣਾ ਤਲੇ ਨੂੰ।
ਨਹੀਂ ਪੱਟ ਤੇ ਮੋਰਨੀ ਬਣਾਈ ਹੈ ਕਿ ਨਹੀਂ?
ਹਾਂ ਹਾਂ, ਉਹ ਦਿਖਾ ਬਈ।
ਕੋਈ ਮੋਰਨੀ ਮਾਰਨੀ ਨਹੀਂ ਕਰੀ ਹੈ, यहाँ तो ਕੰਮ ਅਗਲੇ ਘੁਲਦੇ ਰਹੇ ਸਾਰੀ ਉਮਰ ਤੇ।
ਇੱਕ ਚੀਜ਼ ਜ਼ਰੂਰ ਹੈ ਵੀਰ ਜੀ, ਜੋ ਤਮੇ ਬਾਤ ਕਰੀ ਨਾ ਗੱਲ ਚਾਦਰੇ ਵਾਲੀ, ਮੇਰਾ ਖਿਆਲ ਹੈ ਸਾਰੇ ਨਗਰ ਤੇ ਇੱਕੋ ਇੱਕ ਬੰਦਾ ਜੋ ਉਸ ਪਹਿਰਾਵੇ ਨੂੰ ਜੋ ਵੀ ਕਾਇਮ ਰੱਖ ਰਿਹਾ।
ਹਾਂਜੀ ਜੀ
ਕਿਸੇ ਚਾਹੇ ਕੋਰਟ ਕਚਹਿਰੀ ਵੀ ਜਾਣਾ ਹੋਵੇ ਜਾਂ ਸ਼ਹਿਰ ਬਾਜ਼ਾਰ ਦੂਰ ਜਾਣਾ ਜਾਂ ਕਿਸੇ ਦੂਰ ਪਾਰ ਕੀ ਰਿਸ਼ਤੇਦਾਰੀ ਮੈਂ ਜਿੱਥੇ ਵੀ ਜਾਣਾ, ਪਹਿਰਾਵਾ ਇਹੀ ਕੁੜਤਾ ਚਾਦਰਾ ਹੀ ਰਹੇਗਾ।
ਜੀ
ਇਹ ਬੰਦਾ ਮਾਰੇ ਮਤੇ ਇੱਕ ਉਸ ਮਾਡਲ ਕਾ ਹੈ ਜੋ ਵੀ ਜਦ ਕਿ ਨਵੀਂ ਤੋਂ ਚੇਂਜ ਹੋ।
ਯੋ ਜੀ ਜਹਾਜ਼ ਮਾ ਗਿਆ ਜੀ, ਸਾਰੇ ਜਹਾਜ਼ ਵਾਲੇ ਖੜੇ ਹੋ ਕੇ ਦੇਖ ਰਹੇ ਇਹਨੂੰ ਵੀ ਚਾਦਰੇ ਵਾਲਾ ਆਇਆ। ਹਸਰੀ ਗੱਲ ਚਾਦਰੇ ਮਾ ਸੈਲ ਕਰਨ ਗਿਆ ਤਾ ਜੀ ਉਹ।
ਠੀਕ ਹੈ ਜੀ।
ਪੁੱਛੋ ਇਸ ਨੂੰ ਵੀ ਕਿਆ ਖੜੇ ਹੋ ਕੇ ਦੇਖਿਆ ਵੀ ਚਾਦਰੇ ਵਾਲਾ ਲੰਬਾ ਲੰਜਾ ਹੈ ਤਾਂ
ਅੱਛਾ ਜੀ, ਕਿੱਧਰ ਹੈ ਜੀ?
हाँ, मैं गए थे जी गुजरात आए जाकर।
ਅੱਛਾ ਜੀ, ਦੱਸੋ ਫਿਰ ਉਹ ਚਾਦਰੇ ਵਾਲਾ ਜਦੋਂ ਉਹਨਾਂ ਨੇ ਤੁਸੀਂ ਗਏ ਏਅਰਪੋਰਟ ਤੇ।
हाँ, मैं भी वहाँ सलाह दिया भी ठीक है।
ਸਮਝ ਮਾ ਤਾਂ ਕੁਛ ਆਉਂਦੀ ਨਹੀਂ, ਪਰ ਆਪਣਾ ਉਸ ਤਰ੍ਹਾਂ ਕਰਦੇ ਰਹੇ, ਹੋਰ ਗੱਲ।
और सारे और क्या करता फिर वहाँ से।
ਜੀ ਬਈ ਤੁਹਾਨੂੰ ਨਹੀਂ ਲੱਗਿਆ ਵੀ ਹਾਂ ਮੈਂ ਵੀ ਕੋਟ ਪੈਂਟ ਪਾਵਾਂ ਜਾਂ ਇਹ ਕਦੇ ਕਰਾਂ?
बस जाकट करो आ जाएगा जमात पर तो कोट पैंट तो कभी पहला पा लिया, जब सातवीं आठवीं पढ़े करा थे जद पा लिया बस चादर है जी ना।
ਜੀ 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 ਹਾਂ, ਫਿਰ ਉਦੋਂ ਬਾਅਦ ਚਾਦਰਾ ਰੱਖਿਆ ਵਿਆਹ ਵਿਆਹ ਨੂੰ।
बयान तो कुर्ता पजामा हाँ रिवाज जद, हाँ लाल लाल से हो करा थे वो पाया।
ਅੱਛਾ ਅੱਛਾ, ਫਿਰ ਜਦੋਂ ਫਿਰ ਸਹੁਰਿਆਂ ਨੂੰ ਚਾਦਰ ਚੁਦਰ ਲਾ ਕੇ ਮੁੱਛਾਂ ਖੜੀਆਂ ਕਰਕੇ ਜਾਂਦੇ ਹੁੰਦੇ ਸੀ, ਫਿਰ ਟੌਰ ਪੂਰੀ ਸੀ।
ਹਾਂ ਹਾਂ ਹਾਂ, ਵੀ ਜਹਾਜ਼ ਸਹੁਰੇ ਗਿਆ ਮਨ ਵੀ ਲੈ ਜਾਇਓ।
ਅੱਛਾ,
ਹਾਂ, ਬੱਲੇ ਬੱਲੇ ਹੋਵਾ, ਬੋਤਲਾਂ ਧਰਦੇ ਪਾਣੀ ਅਲੱਗ ਦੇ ਲੱਗ, ਪੂਰੀ ਟੌਰ ਇਸਕੀ। ਹੋ ਲੈ ਲੈ।
ਅੱਜ ਵੀ ਪੂਰੀ ਟੌਰ ਬਰਕਰਾਰ ਹੈ।
ਹਾਂ ਜੀ ਹਾਂ, ਹਾਂ ਮੈਂ ਚਾਰੇ ਪਾਸੇ ਰੱਖਾਂ ਖਿੱਚ ਕੇ ਜੀ ਇਹਨੂੰ ਕਹਿ ਲਾ।
ਚਲੋ ਰਹਾ।
ਜੀ ਜੀ,
ਨਿਊ ਨਹੀਂ ਹੈ ਵੀ ਗੱਲ ਨਹੀਂ ਜਾਣਾ, ਜਿੱਥੇ ਮਰਜ਼ੀ ਲੈ ਜਾਓ, ਚਲੇ ਜਾਊਗਾ।
ਤੁਹਾਡਾ ਨਾਮ ਕੀ ਹੈ ਬਾਈ?
ਮੇਰਾ ਨਾਮ ਸ਼ੇਰ ਸਿੰਘ ਹੈ ਜੀ।
ਠੀਕ ਹੈ, ਸ਼ੇਰ ਸਿੰਘ ਕੰਮ ਵੀ ਸ਼ੇਰ ਵਾਲੇ ਨੇ ਤੁਹਾਡੇ। ਤੁਸੀਂ ਸੁਣਾਓ ਬਾਈ ਇਹਨਾਂ ਦੀ ਗੱਲਬਾਤ ਬਜ਼ੁਰਗਾਂ ਦੀ।
ਇਹ ਤਾਂ ਜੀ ਵਿਚਾਰੇ ਹੁਣ ਘਰੀਂ ਪੇ ਰਹਾ। ਇਹ ਟਰੈਕਟਰ ਚਲਾ ਰਿਹਾ ਕਈ ਤਰ੍ਹਾਂ ਕੇ, ਛੱਤੀ ਸੌ ਵੀ ਹੈ, ਪਚਵੰਜਾ ਸੌ ਵੀ ਹੈ, ਛੱਤੀ ਤੋਂ ਵੀ ਹੈ, ਆਲੂ ਕੀ ਫਸਲ ਵੀ ਕਰ ਰਿਹਾ ਜੀ ਸਾਰੀ। ਇਹ ਡਾਊਨ ਹੋ ਗਏ ਪੂਰਾ ਹਾਲੀ ਵੀ ਠੀਕ ਹੈ। ਬੱਚੇ ਰੋਕ ਰਹੇ ਘਰ ਵੀ ਨਾ ਕੰਮ ਕਰੇ ਘਰ, ਰੁਕਦਾ ਨਹੀਂ ਉਹ, ਰੁਕੇ ਨਹੀਂ ਹੁੰਦਾ। ਇਹ ਪੂਰਾ ਬੈਠਿਆ ਖੇਤ ਮਾ ਨਹੀਂ ਗਾ ਵੀ ਮੇਰਾ ਨੌਕਰ ਨਹੀਂ ਕੰਮ ਕਰਦਾ ਹੋਣਾ, ਮੋਟਰਾਂ ਬੰਦ ਹੋ ਜਾ ਕੋਈ। ਇਹ ਇਹ ਵਿਹਲੇ ਆ ਵਿਚਾਰੇ।
ਬਾਕੀ ਹਮ ਵੀ ਇਸਕੀ ਗੱਲ ਹੀ हैं ਜੀ, ਹਮ ਵੀ ਫਿਰ ਰਹੇ ਹਾਲੀ ਦੌੜੇ।
ਠੀਕ ਹੈ ਜੀ। ਕੋਈ ਇਹਨਾਂ ਦੀ ਕੋਈ ਸ਼ਰਾਰਤ ਬਚਪਨ ਦੀ ਤੁਸੀਂ ਸਾਡੇ ਜਾਂ ਜਵਾਨੀ ਸਾਨੂੰ ਦੱਸਣ ਵਾਲੇ, ਤੁਸੀਂ ਪਹਿਲਾਂ ਦੱਸਣਾ ਸੀਗਾ ਨਾ, ਉਹਨੇ ਤੁਸੀਂ ਦੱਸਣਾ ਸੀ ਪਰ ਦੱਸਿਆ ਨਹੀਂ।
ਇਹ ਸ਼ਰਾਰਤ ਦਾ ਇਸ ਤਰ੍ਹਾਂ ਜੀ, ਇਹ ਜਦ ਹਮੇ ਉਰੇ ਆਏ ਛੋਟੇ, ਹਮੇ ਚੰਡੀਗੜ੍ਹ ਟ੍ਰਿਬਿਊਨ ਚੌਂਕ ਤੇ ਆਏ ਵੀ ਜੀ ਕੰਥਾਲੇ ਪਿੰਡ ਤੇ।
ਜੀ।
ਵੈਸੇ ਮੇਰੇ ਤੇ ਤਿੰਨ ਕੁ ਕਿਲੋਮੀਟਰ ਪੈਦਲ ਪੜਨ ਵੀ ਜਾਏ ਕਰਾਂ ਦੇ ਰਾਣੇ ਮਾਜਰਾ।
ਜੀ ਜੀ।
ਝੋਲੀ ਹਮੇ ਹੱਥਾਂ ਮਾ ਪੈਦਲ ਜਾਣਾ, ਪੈਦਲ ਆਉਣਾ, ਹੱਸਦੇ ਜਾਏ ਕਰਾਂ, ਹੱਸਦੇ ਆਏ ਕਰਾਂ।
ਅੱਧੇ ਹਣ ਤੋਂ ਜਾਈਦਾ ਜੀ, ਪਰਾਲੀ ਵਾਲੇ ਕੁੰਦੜੇ ਵੀ ਬੈਠ ਕੇ ਆ ਜਾਏ ਕਰਦੇ ਉਹ।
ਉਹ ਤਾਂ
ਸਕੂਲ ਮਾ ਤਾਂ ਜਾਈ ਨਹੀਂ ਦਾ, ਕਹਿੰਦੇ ਸਕੂਲ ਮਾ ਜਾ ਰੋਟੀਆਂ ਵਹੀਂ ਖਾ ਕੇ ਰਸਤੇ ਮੇਂ ਹੀ ਬਸ ਵਹੀਂ ਤੇ ਵਾਪਸ ਆ ਜਾਂਦਾ।
ਨਹੀਂ, ਇਹ ਪਾਸ ਤਾਂ ਹੋ ਜਾਂਦੇ ਜੀ ਫਿਰ ਵੀ।
ਜੀ।
ਪਾਸ ਤੋਂ ਜੋ ਦੇਸੀ ਘੀ ਦੇਦਾ ਜੀ ਮਾਸਟਰ ਨੂੰ, ਮਾਸਟਰ ਬਾ ਦੇਸੀ ਘੀ ਭੇਜ ਦੇਦਾ ਜਾਂ ਆਪਣਾ ਖੋਆ ਖੋਆ ਕੱਢ ਕੇ ਦੇ ਦਿੰਦੇ, ਮਾਸਟਰ ਜੀ ਪਾਸ ਕਰ ਦਿੰਦਾ ਇਹਨੂੰ।
ਅੱਛਾ।
ਬਸ ਇੰਨੀ ਹੋਰ ਕਾਬਲੀਅਤ ਕੋਈ ਨਹੀਂ ਦੇ, ਪੜ੍ਹਾਈ ਕਰਨੀ ਤਾਂ ਨਹੀਂ ਪਾਸ ਹੋਇਆ ਨਾ।
ਅੱਛਾ, ਪੜ੍ਹਾਈ ਕਰਨੀ ਵੀ ਬਾਤ।
ਨਾ ਜੀ, ਪੂਰੀ ਹੈ ਪੜ੍ਹਾਈ ਮਾ ਕਿਸੇ ਬੰਦੇ ਦਵੇ ਨਹੀਂ ਕਿਧਰੇ ਤੇ ਵੀ ਜੀ।
ਨਾ
ਹਾਂ, ਮਾਲ ਅੱਠ ਪੜ੍ਹੇ ਵੀ ਜੀ।
ਅੱਛਾ, ਕਿੰਨਾ ਪੜ੍ਹੇ ਪੜ੍ਹੇ ਕਿੰਨਾ ਬਈ? ਅੱਠ ਪੜ੍ਹੇ ਆ। ਫਿਰ ਨੌਕਰੀ ਨੂੰ ਨਹੀਂ ਦੇਖੀ, ਉਹ ਤਾਂ ਅੱਠ ਪੜ੍ਹੇ ਬਹੁਤ ਹੁੰਦੀ ਸੀ।
ਹਾਂਜੀ।
ਪੜ੍ਹਾਈ ਬਾਰੇ ਇੱਕ ਬਾਤ ਕਰਨੀ ਸੀ ਵੀ ਜੀ, ਯਾਦ ਆ ਗਈ,
ਬਸ ਜਦੋਂ ਵੀ ਟੈਂਕ ਟੁੰਕ ਕੀ
ਆ
ਨੌਕਰੀ ਕੀ
ਇਸ ਕੇ ਬਾਅਦ ਟਾਈਮ ਦਿਓ।
ਹਾਂਜੀ ਹਾਂਜੀ।
ਪਟਵਾਰੀ ਕੀ ਮਿਲਾ ਦੀ ਇਹਨੂੰ, ਇਹਨਾਂ ਛੋਟ ਦੀ।
ਨਾ ਨਹੀਂ, ਪਟਵਾਰੀ ਨਹੀਂ, ਟੈਂਕ ਟੁੰਕ ਕੇ ਮਿਲਾ ਦੇ ਜੀ ਮਿਲਟੀ। ਬਸ ਫਿਰ ਖੇਤੀ ਮੇ ਲੱਗ ਗਏ ਤੇ ਜਾਤੇ ਦਾ ਜੀ, ਉਸ ਤੋਂ ਬਾਅਦ ਨਹੀਂ ਫਿਰ ਗਏ। ਪਰਮਾਤਮਾ ਨੇ ਬਾਂਹ ਫੜੀ, ਬਹੁਤ ਦੂਰ ਥੇ ਤਲੇ ਤੇ ਉੱਪਰ ਤੇ ਪਹੁੰਚਾਏ।
ਜੀ ਜੀ।
ਮਿਹਨਤ ਨਹੀਂ ਪਰ ਛੱਡੀ।
ਖੇਤੀ ਦਾ ਜੌਬ ਬਹੁਤ ਹੈ।
ਠੀਕ ਹੈ ਜੀ।
ਖੇਤੀ ਮਾ ਨਹੀਂ ਉਹ ਮਤਲਬ ਅੱਜ ਵੀ ਜੀ ਕੋਈ ਹੈ ਪਿੰਡ ਮਾ ਸਾਰਿਆਂ ਨੂੰ ਪੁੱਛ ਲਓ, ਮਤਲਬ ਪਰਮਾਤਮਾ ਦੇ ਦਇਆ ਤੇ ਖੇਤੀ ਵੀ ਪਿੱਛੇ ਨਹੀਂ ਹਟਦੇ ਕੰਮ ਮਾ।
ਹੈਂ ਜੀ।
ਇਸ ਲਈ ਇਹੀ ਪੁੱਛਾਂ ਜੀ।
ਨਹੀਂ, ਤੁਸੀਂ ਦੋਨਾਂ ਤੋਂ ਪੁੱਛਦੇ ਆਪਾਂ, ਦੋਨੇ ਬੋਲਿਓ, ਟੈਨਸ਼ਨ ਨਾ ਲਓ। ਹੋਰ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸੁਰਿੰਦਰ ਸਿੰਘ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਐਗਰੀਕਲਚਰ ਕਰਦੇ।
ਠੀਕ ਹੈ ਬਾਈ, ਉਮਰ ਕਿੰਨੀ ਹੋ ਗਈ ਬਾਈ?
ਪੰਜਾਹ ਸਾਲ ਜੀ।
ਪੰਜਾਹ ਸਾਲ ਹੋ ਗਏ।
ਹਾਂਜੀ।
ਜਿਹੜੇ ਇਹਨਾਂ ਨੇ ਇਹਨਾਂ ਨੇ ਕਿਹਾ ਸੀ ਨਾ ਦਾੜੀ ਦੂੜੀ ਰੰਗ ਲੈਂਦੇ ਆ, ਇਹ ਥੋ- ਤੁਹਾਨੂੰ ਦੇਖ ਕੇ ਤਾਂ ਨਹੀਂ ਕਿਹਾ ਸੀ ਇਹਨਾਂ ਨੇ?
ਨਾ ਜੀ, ਨਾ ਜੀ। ਹਾਂਜੀ, ਇਹ ਬਾਬਾ ਜੀ ਕੋਲ ਹੁੰਦੇ ਨਾ।
ਅੱਛਾ, ਯਾਨੀ ਤੁਸੀਂ ਕਹਾ ਕੇ ਰਾਜੀ ਨਹੀਂ।
ਨਹੀਂ। ਹਾਂਜੀ।
ਹੋਰ ਬਾਈ, ਕਿੱਦਾਂ ਰਹੀ ਜ਼ਿੰਦਗੀ?
ਠੀਕ ਠੀਕ ਹੈ, ਜ਼ਿੰਦਗੀ ਵਧੀਆ ਜੀ।
ਸੁਣਾਓ ਕੋਈ ਗੱਲਬਾਤ ਜ਼ਿੰਦਗੀ ਦੀ।
ਠੀਕ ਹੈ ਜੀ, ਜ਼ਿੰਦਗੀ ਠੀਕ ਹੈ ਜੀ।
ਠੀਕ ਹੈ ਬਾਈ, ਪਿੰਡ 'ਚ ਹੁਣ ਤੁਸੀਂ ਕੀ ਕੀ ਵਿਕਾਸ ਕਰਾਉਣਾ?
ਵਿਕਾਸ ਜਿਹੜਾ ਕੰਮ ਕਰਵਾ ਰਹੇ ਜੀ ਟੋਭਿਆਂ ਦਾ, ਹੋਰ ਗਲੀਆਂ ਦਾ, ਜਿਹੜੇ ਲਾਗਾਂ ਬੂਟੀ ਵੱਢ ਰਹੇ ਨਰੇਗਾ ਵਾਲੇ ਸਾਰੇ।
ਜੀ। ਜੀ ਜੀ। ਠੀਕ ਹੈ ਬਾਈ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਸ਼ੇਰ ਸਿੰਘ ਜੀ।
ਸ਼ੇਰ ਸਿੰਘ ਜੀ, ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਬਸ ਖੇਤੀਬਾੜੀ ਕਰਾਂ ਜੀ।
ਠੀਕ ਹੈ ਬਾਈ, ਸੁਣਾਓ ਤੁਸੀਂ ਗੱਲਬਾਤ ਕੋਈ।
ਬਸ ਗੱਲ
ਸਾਰੇ ਸਾਰਿਆਂ ਨੇ ਤੁਹਾਡੇ ਵੱਲ ਉਂਗਲ ਕੀਤੀ ਹੈ, ਕਹਿੰਦੇ ਤੁਸੀਂ ਗੱਲਾਂ ਬਾਤਾਂ ਸੁਣਾਓਗੇ ਪੁਰਾਣੀਆਂ।
ਕੌਣ?
ਸਾਰੇ ਹੀ।
ਪੁਰਾਣੀਆਂ ਗਿਆ ਜੀ ਗੱਲ ਨਹੀਂ ਕਰਾਂ, ਉਹਦਾ ਪੰਜਵੀਂ ਤੱਕ ਪੜ੍ਹੇ ਜੀ।
ਜੀ।
ਠੀਕ ਹੈ ਕਿ ਨਹੀਂ? ਛੇਵੀਂ ਮਾਰਨੇ ਮਾਜਰੇ ਚ ਲੱਗੇ ਤੇ ਜੀ।
ਜੀ।
ਬਾ ਘਰਾਂ ਦੇ ਰੋਟੀਆਂ ਲੈ ਜਾਣੀਆਂ ਸਾਧਾਂਗੇ, ਮੰਦਰ ਮਾ ਜਾ ਕੇ ਬੈਠ ਕੇ ਖਾ ਕੇ ਘਰਾਂ ਨੂੰ ਮੁੜਿਆ ਮੈਂ ਤੇ ਪਾਸ ਇੱਕ ਵਾਰੀ ਨਹੀਂ ਹੋਏ।
ਅੱਛਾ, ਛੇਵੀਂ ਤੋਂ ਬਾਅਦ ਪਾਸ ਨਹੀਂ ਹੋਏ?
ਹਾਂ। ਨਾ, ਬਸ ਛੇਵੀਂ ਗਏ, ਸਕੂਲ ਮੈਂ ਹੀ ਨਹੀਂ ਗਏ ਜੀ ਰਣੇ ਮਾਜਰੇ।
ਅੱਛਾ।
ਬਸ ਸਾਧਾਂ ਕੇ ਡੰਗਰਾਂ ਮਾ ਬੈਠ ਜਾਣਾ, ਉਨਕੀ ਗੱਲ ਡੰਗਰ ਚਗਵਾਉਣ ਚਲੇ ਜੇ ਕਰੇ ਤੇ ਰੋਟੀ ਖਾ ਕੇ ਆਪਣੇ ਘਰਾਂ ਨੂੰ ਆਜੇ ਕਰੇ ਤੇ ਇਹੋ ਗੱਲ ਲੱਛਣ ਕਰੇ ਜੀ ਹਮੇ ਤਾਂ ਹੋਰ ਕੁਛ।
ਨਹੀਂ ਪੜ੍ਹੇ ਫਿਰ ਉਦੋਂ ਬਾਅਦ ਪੜ੍ਹੇ ਕਿਉਂ ਨਹੀਂ ਇਹ?
ਹੈ ਬਾਜੀ ਜਾਣੇ ਦੋ ਜੀ, ਇਹ ਨਹੀਂ ਕਰਿਆ ਤਾਂ ਸਕੂਲ ਮਾ ਜੀ।
ਪੜ੍ਹੇ ਕਿਉਂ ਨਹੀਂ? ਅੱਛਾ ਜੀ।
ਉੱਥੇ ਘਰਾਂ ਦੇ ਰੋਟੀਆਂ ਪਰੌਂਠੇ ਮਿਲ ਜਾਂਦੇ ਜੀ, ਅਚਾਰ ਅੰਬ ਕਾ ਮਿਲ ਜੇ ਕਰਾ ਤਾਂ ਗੈਲ ਖਾਣੇ ਨੂੰ ਬਖਾ ਕੇ ਆਪਣਾ ਸਾਦਾ ਕੀ ਗੱਲ ਅੜੀਆਂ ਤੀ ਮੁੰਡਿਆਂ ਕਰ ਉੱਥੇ ਬੈਠ ਕੇ ਲੰਘ ਜੇ ਕਰਾਂ।
ਨਾਲ ਕੌਣ ਹੁੰਦਾ ਸੀ ਤੁਹਾਡੇ ਨਾਲ ਉਰੇ?
ਹੈ ਨਾਲ ਵਾਲੇ ਤੋਂ ਜੀ ਕਹਿਣ ਲੱਗੇ ਪਟਿਆਲੇ ਚਲੇ ਗਏ ਜੀ, ਦੋ ਤਿੰਨ, ਇੱਕ ਦੋ ਮਰ ਗਿਆ ਬਸ ਜਿਹੜੇ ਹੈ ਤੇ ਜੀ।
ਇਸ ਪਿੰਡ ਦੇ ਨਾਲ ਕੌਣ ਪੜ੍ਹਦਾ ਹੁੰਦਾ ਸੀ ਤੁਹਾਡੇ? ਅੱਛਾ ਜੀ। ਕਿੱਦਾਂ ਰਹੀ ਜ਼ਿੰਦਗੀ?
ਵਧੀਆ ਜੀ, ਠੀਕ ਆ।
ਹਾਂਜੀ,
ਠੀਕ ਆ ਜੀ, ਵਧੀਆ ਚੱਲੀ ਜਾਂਦਾ ਕੰਮ।
ਠੀਕ ਹੈ ਜੀ। ਕਿੰਨਾ ਪੜ੍ਹੇ ਪੁੜੇ ਬਾਈ?
ਅਨਪੜ੍ਹ ਹਾਂ ਜੀ ਬਿਲਕੁਲ।
ਠੀਕ। ਹੋਰ ਸੁਣਾਓ ਤੁਸੀਂ ਪਿੰਡ ਦੀ ਗੱਲਬਾਤ ਕੋਈ?
ਠੀਕ ਹੈ, ਸਭ ਵਧੀਆ।
ਬੱਚਿਆਂ ਨੂੰ ਕੀ ਸਿਖਾਉਂਦੇ ਤੁਸੀਂ, ਜਿਹੜੇ ਬੱਚੇ ਤੁਹਾਡੇ ਕੋਲ ਚਲੋ ਆਉਂਦੇ ਨੇ, ਕਹਿੰਦੇ ਹੁੰਦੇ ਬਜ਼ੁਰਗ ਹੁੰਦੇ ਨੇ ਨਾ ਬਜ਼ੁਰਗ, ਕੀ ਸਿਖਾਉਂਦੇ ਤੁਸੀਂ ਬਜ਼ੁਰਗ ਬੱਚਿਆਂ ਨੂੰ?
ਬੱਚਿਆਂ ਨੂੰ ਇਹੀ ਆਪਣਾ ਕੰਮ ਕਾਰ ਕਰ ਰਹੇ ਜੀ ਬੱਚੇ ਜੋ ਕਰ ਰਹੇ ਹੁਣ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਈ ਜੀ?
ਸ਼ਮਸ਼ੇਰ ਸਿੰਘ ਹੈ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਬਸ ਮਜ਼ਦੂਰੀ ਕਰਾਂ ਜੀ, ਨਰੇਗਾ ਮੈਂ ਲੱਗ ਰਹੇ ਜੀ, ਆਪਣਾ ਟਾਈਮ ਪਾਸ ਕਰੀ ਜਾਂ, ਬੱਚੇ ਆਪਣੇ ਕੰਮ ਲੱਗੇ ਵੇ।
ਠੀਕ, ਠੀਕ ਹੈ ਜੀ।
ਹਾਂ ਜੀ।
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਕਰਮ ਚੰਦ ਜੀ।
ਤੁਸੀਂ ਬਾਈ ਕੀ ਕਰਦੇ?
ਬਾਈ ਮਜ਼ਦੂਰੀ ਕਰਾ ਦਿਹਾੜੀ।
ਮਜ਼ਦੂਰੀ ਕਰਦੇ?
ਹਾਂ ਜੀ।
ਠੀਕ ਹੈ। ਹੋਰ ਜ਼ਿੰਦਗੀ ਬਾਈ ਕਿੱਦਾਂ ਰਹੀ?
ਹਾਂ ਠੀਕ ਆ ਜੀ, ਵਧੀਆ।
ਠੀਕ ਹੈ। ਸੁਣਾਓ ਕੋਈ ਜ਼ਿੰਦਗੀ ਤਜਰਬਾ।
ਬਸ ਤਜਰਬਾ ਤਜਰਬਾ ਕਿਆ ਜੀ, ਛੋਟੇ ਛੋਟੇ ਹੁੰਦੇ ਵੇ ਨੌਕਰੀ ਨੌਕਰੀ ਸੰਝੇ ਵੀ ਲੱਗ ਰਹੇ ਜ਼ਿਮੀਂਦਾਰਾਂ ਵਾ, ਦਿਹਾੜੀ ਕਰ ਰਹੇ ਜੀ ਨਰੇਗਾ ਮਾ।
ਜੀ ਜੀ ਜੀ।
ਉਮਰ ਕੇ ਹਿਸਾਬ ਤੇ ਹੁੰਦਾ ਨਹੀਂ ਜੀ ਕੰਮ, ਕਰੀ ਜਾਂ ਦਿਹਾੜੀ ਦਿਹੂੜੀ ਬਸ।
ਠੀਕ ਹੈ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਬਾਈ ਕੀ ਨਾਮ ਹੈ ਜੀ?
ਸਤਵਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਕਰਦਾ ਤਾਂ ਖੇਤੀਬਾੜੀ ਹਾਂ ਜੀ, ਪਰ ਜੀ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਰਿਆਂ ਦਾ, ਪੀਟੀਸੀ ਸਾਰੀ ਟੀਮ ਦਾ, ਕਿਉਂਕਿ ਪਹਿਲਾ ਹੀ ਚੈਨਲ ਹੈ ਜੀ ਜਿਹੜਾ ਸਾਡੇ ਪਿੰਡ ਪਹੁੰਚਿਆ।
ਜੀ ਜੀ ਜੀ
ਤੁਸੀਂ ਸਾਡੀਆਂ ਵੀ ਸ਼ਕਲਾਂ ਪੂਰੇ ਵਰਲਡ 'ਚ ਦਿਖਾਓਗੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਬਿਲਕੁਲ ਜੀ ਜੀ।
ਅਤੇ ਜੀ ਬਾਕੀ ਦਾ ਜੀ ਇੱਥੇ ਹੀ ਲੱਗੇ ਹੋਏ ਆ ਸਾਰੇ ਖੇਤੀਬਾੜੀ ਵਾਲੇ।
ਬਾਈ ਕੋਈ ਯਾਦ ਸਾਡੇ ਨਾਲ ਸਾਂਝੀ ਕਰੋ ਵਧੀਆ।
ਬਸ ਯਾਦਾਂ ਤਾਂ ਹੁਣ ਕਿਆ ਜੀ, ਲੱਗਿਆ ਹੋਇਆ ਕੰਮ ਕਰਨ ਸਾਰੇ।
ਉਮਰ ਕਿੰਨੀ ਹੋ ਗਈ ਬਾਈ?
ਉਮਰ ਜੇ ਮੈਂ ਉਮਰ ਦੱਸੂਗਾ ਫਿਰ ਤੁਸੀਂ ਕਹੋਗੇ ਉੱਧਰ ਬੈਠ ਬਜ਼ੁਰਗਾਂ ਵਾਲੇ 'ਚ।
ਤਾਈਓ ਤਾਈਓ ਉਹਨਾਂ ਨੇ ਕਿਹਾ ਨੇ, ਮੈਂ ਤਾਈਓ ਉਮਰ ਪੁੱਛੀ ਆ।
ਹਾਂ, ਹੋ ਗਈ ਜੀ ਪੰਜਾਹ ਪਲੱਸ ਵਾਲੇ ਆ।
ਤਾਈ ਤਾਂ ਪੁੱਛਿਆ ਜੀ। ਪੰਜਾਹ ਸਾਲ ਤੋਂ ਪਲੱਸ ਹੋ ਗਏ, ਲੱਗਦੇ ਹੈ ਨਹੀਂ। ਇਹ ਰਾਜ ਕੀ ਹੈ? ਹਾਂਜੀ।
ਰਾਜ ਤਾਂ ਜੀ ਬਸ ਇਹੀ ਹੈ, ਕੰਮਾਂ ਕਾਰ ਵਾਲੇ ਆ,
ਨਹੀਂ ਨਹੀਂ, ਇਹ ਨਹੀਂ ਕੰਮ ਤਾਂ ਉਹ ਵੀ ਖੇਤ ਵਾਲੇ, ਉਹ ਬਜ਼ੁਰਗ ਸਾਰੇ ਕੰਮ ਕਰਦੇ ਨੇ, ਉਹ ਵੀ ਤੁਹਾਡੇ ਨਾਲ ਦੇ।
ਕੰਮ ਕਰਨੇ ਵਾਲੇ ਆ ਜੀ ਖੇਤਾਂ 'ਚ। ਹਾਂਜੀ ਹਾਂ, ਬਾਕੀ ਬਾਕੀ ਥੋੜ੍ਹੀ ਜਿਹੀ ਹੈ ਨਾ ਪੰਦਰਾਂ ਕੁ ਮਿੰਟ ਲੱਗਦੇ ਆ, ਬੰਦਾ ਜਵਾਨ ਹੋ ਜਾਂਦਾ ਹੈ ਜੀ। ਰੰਗ ਰੁੰਗ ਨਾ ਲਾਓ ਤਾਂ ਬੁੱਢੇ ਹੋ ਜਾਓਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੋਰ ਕੀ ਹੈ, ਹੋਰ ਤਾਂ ਹੈ ਹੀ ਆ ਹੈ ਨਾ, ਹੋਰ ਜ਼ਿਆਦਾ ਨਹੀਂ।
ਲੱਗਦੇ ਤੀਹ ਪੈਂਤੀ ਸਾਲ ਦੇ ਤੁਸੀਂ ਨਾ।
ਚਲੋ ਜੀ, ਧੰਨਵਾਦ ਤੁਹਾਡਾ, ਕਿਸੇ ਨੇ ਤਾਂ ਕਿਹਾ।
ਠੀਕ ਹੈ ਬਾਈ। ਬਾਈ ਉਹਨਾਂ ਨਾਲ ਬਹਿ ਕੇ ਤੇ ਆ ਜਿਹੜੇ ਨੌਜਵਾਨ ਵੀਰ ਨੇ ਇਹਨਾਂ ਨਾਲ ਬਹਿ ਕੇ ਕਿੱਦਾਂ ਦਾ ਮਹਿਸੂਸ ਹੁੰਦਾ? ਕਿਹੜੇ ਵਧੀਆ ਲੱਗਦੇ ਤੁਹਾਨੂੰ? ਉਹਨਾਂ ਨਾਲ ਉਹਨਾਂ ਦੀ ਸੰਗਤ ਵਧੀਆ ਲੱਗਦੀ ਜਾਂ ਇਹਨਾਂ ਨੌਜਵਾਨ ਵੀਰਾਂ ਦੀ?
ਦੋਨਾਂ ਦੀ ਜੀ, ਉਹਨਾਂ ਨਾਲ ਬੈਠੋ ਜੀ।
ਠੀਕ।
ਵਧੀਆ ਲੱਗਦੀ ਆ ਸ਼ਾਮ ਨੂੰ ਦੂਜੇ।
ਦਿਨੇ ਤਾਂ ਉਹਨਾਂ ਦੀ ਵਧੀਆ ਲੱਗਦੀ ਹੈ ਜੀ, ਸ਼ਾਮ ਨੂੰ ਸਾਡੇ ਵਾਲੀ ਕੰਪਨੀ ਵਧੀਆ ਲੱਗਦੀ ਹੈ।
ਸ਼ਾਮ ਨੂੰ ਸਾਡੇ
ਠੀਕ ਹੈ ਫਿਰ। ਫਿਰ ਬਾਈ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਤੁਹਾਡੇ ਨਾਲ ਬਹਿ ਕੇ ਆ ਕੇ?
ਬਹੁਤ ਵਧੀਆ ਗੱਲਾਂ ਕਰਦੇ।
ਥੋੜੀ ਪੀਆ ਕਰੋ, ਕਹਿੰਦਾ ਬਰਫ਼ ਪਾ ਲਿਆ ਕਰੋ ਵਿੱਚ, ਦਿਨੇ ਕੰਮ ਵੀ ਕਰਨਾ ਹੁੰਦਾ ਕਹਿੰਦਾ।
ਨਹੀਂ ਨਹੀਂ, ਥੋੜੀ ਪੀਆ ਕਰੋ। ਉਦੋਂ ਬਾਈ ਨੇ ਕਿੰਨੇ ਪੀਤੀ ਹੁੰਦੀ ਹੈ ਜਦੋਂ ਤੁਹਾਨੂੰ ਆਹ ਗੱਲ ਕਹਿੰਦੇ ਆ?
ਉਹਨੇ ਵੀ ਥੋੜੀ ਉਹ ਪੀਤੀ ਹੁੰਦੀ ਹੈ।
ਸਿਪ ਸਿਪ ਵਾਲਾ ਹੀ ਹੈ ਜੀ।
ਠੀਕ ਆ ਬਾਈ, ਤੁਹਾਡੇ ਜੇ ਗਾਉਣ ਵਾਲਾ ਕਿਹੜਾ ਮੁੰਡਾ ਇਹ ਦੱਸੋ ਪਹਿਲਾਂ। ਨਹੀਂ ਬਾਈ ਨੇ
ਸ਼ਾਮ ਨੂੰ ਸਾਰਾ ਪਿੰਡ ਗਾ ਲੈਂਦਾ ਜੀ, ਹੁਣ ਨਹੀਂ ਕੋਈ ਗਾਉਂਦਾ।
ਨਹੀਂ, ਆਪਾਂ ਹੁਣ ਸੌਫੀ ਸੁਣਨਾ।
ਨਹੀਂ ਨਹੀਂ।
ਹਾਂਜੀ।
ਆਓ ਜੀ, ਕਹਿੰਦਾ ਜਿਹਦਾ ਡੈਕ ਖਰਾਬ ਹੁੰਦਾ ਉਹ ਆਪ ਗਾ ਲੈਂਦਾ, ਜਿਹਦਾ ਚੱਲਦਾ ਉਹ ਲਾ ਲੈਂਦਾ।
ਚਲੋ ਫਿਰ ਹੁਣ ਮੰਨ ਲਓ ਤੁਹਾਡਾ ਡੈਕ ਖਰਾਬ ਹੋ ਗਿਆ, ਹੁਣ ਤੁਸੀਂ ਸੁਣਾਓ। ਆਇਓ।
ਲਾ ਜੀ।
ਤੇਰੇ ਗਾਏ ਨਹੀਂ ਸਕੂਲਾਂ ਮੇਰੇ ਯਾਰ, ਸਕੂਲਾਂ ਬਹੁਤ ਗਾਣੇ ਗਾਏ ਜੀ, ਇਸ ਤੇ ਗਵਾ ਲਿਓ।
ਹਾਂਜੀ ਬਾਈ, ਕੀ ਨਾਮ ਆ ਬਾਈ?
ਅਸੀਂ ਦਵਿੰਦਰ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਮੈਂ ਰੀਅਲ ਅਸਟੇਟ ਜੀ ਜ਼ੀਰਕਪੁਰ।
ਠੀਕ ਹੈ ਬਾਈ, ਗਾਣਾ ਸੁਣਾਓ ਹੁਣ।
ਨਹੀਂ, ਗਾਣਾ ਤਾਂ ਨਹੀਂ ਆਉਂਦਾ।
ਨਾਲ ਬਾਈ ਸਾਥ, ਨਾਲ ਬਾਈ ਸਾਥ।
भाई जी मैं बोल रहा, मैं बचपन से खेले सर, स्कूल में बहुत गाने गाए जी।
ਬਚਪਨ ਦੇ ਹੀ ਹੈ ਜੀ ਦੋਨੋਂ ਇਕੱਠੇ।
ਠੀਕ ਹੈ, ਦੋਨੇ ਇਕੱਠੇ ਹੋ ਫਿਰ।
ਬਿਜ਼ਨਸ ਵੀ ਇਕੱਠਾ ਹੀ ਹੈ ਆਪਣਾ, ਪਰ ਗਾਣਾ ਗਾਉਣਾ ਜੀ ਆਪਨੇ ਇਸ ਪਤੇ ਅੱਜ।
ਬਾ ਇਹ ਤੁਸੀਂ ਹੁਣ ਲਾਓ।
ਨਾ ਨਾ, ਆਪ ਕਹੋ ਜੀ, ਮੈਂ ਮੇਰੇ ਨਾ ਨਾ, ਗਾਣਾ ਬਈ ਉਹ ਜੋ ਸਕੂਲ ਮੈਂ ਗਾਵਾਂ ਤੇ
ਚਲੋ ਬਾਈ, ਮੈਂ ਤਾਂ ਕਹਿ ਰਿਹਾ। ਸਾਰਾ ਪਿੰਡ ਹੀ ਗਾਊ, ਤੁਸੀਂ ਨਾਲ ਸ਼ੁਰੂ ਤੋਂ ਕਰੋ।
ਗਾਣਾ ਤਾਂ ਨਹੀਂ ਆਉਂਦਾ। ਹਾਂ, ਸੋਨੂੰ ਸੀਤੋ ਵਾਲਾ ਬਣਨਾ ਪਊਗਾ ਫਿਰ, ਕੀ ਫਾਇਦਾ ਉਹਦਾ।
ਕੋਈ ਨਾ, ਬਣ ਜਾਂਦੇ ਫਿਰ ਕੀ ਆ।
ਨਹੀਂ ਭਾਈ ਜੀ, ਗਾਣਾ ਨਹੀਂ, ਕੁਝ ਹੋਰ ਪੁੱਛ ਲਓ।
ਨਹੀਂ, ਉਹ ਆਪਾਂ ਪਹਿਲੇ ਗਾਣਾ ਹੀ ਸੁਣਨਾ।
ਨਹੀਂ, ਗਾਣਾ ਤਾਂ ਬਾਈ ਦਾ ਬਾਈ
ਬਾਈ ਕਹਿ ਰਿਹਾ ਤੁਹਾਡਾ।
ਗਾਣਾ ਤਾਂ ਬਣਾ ਜੀ।
ਬਾਈ ਤਾਂ ਤੁਸੀਂ ਪੰਜ ਮਿੰਟ ਰੋਕਾ ਤਾਂ ਬਹੁਤ ਕੁਝ ਕਹੋਗੇ ਮੇਰੇ ਬਾਰੇ, ਕਿਉਂਕਿ ਫਿਰ ਪਤਾ ਹੁੰਦਾ ਨਾ ਇਕੱਠੇ ਰਹਿੰਦੇ ਨੂੰ ਵੀ ਕੀ ਕੀ ਕਿੱਥੇ ਕਿੱਥੇ ਕਿਵੇਂ ਹੁੰਦਾ ਨਾ।
ਆ, ਚਲੋ ਇਹਨਾਂ ਦੀ ਕੋਈ ਗੱਲਬਾਤ ਦੱਸ ਦਿਓ ਸਾਨੂੰ।
ਬਸ ਬਾਈ ਜੀ, ਇਕੱਠੇ ਤਾਂ ਹੁਣ ਤੁਸੀਂ ਇਹ ਲਾਓ ਵੀ ਜੇ ਇਹਨਾਂ ਦੀ ਕੁਝ ਦੱਸੂਗਾ ਮੇਰੀ ਆਪ ਖੁੱਲਣੀ ਹੈ ਨਾਲ, ਤਾਂ ਉਹਦਾ ਫਾਇਦਾ ਹੀ ਨਹੀਂ।
ਇਹਨਾਂ ਦੀ ਕੋਈ
बचपन में क्या था जी, ਆਪਾਂ ਸਕੂਲ में इकट्ठे रहे तो ਬਾਲ ਸਭਾ ਹੋਏ ਕਰਾ ਦੀ ਜੀ, ਆਪਾਂ ਨੂੰ ਪੰਪ ਮਾਰ ਕੇ ਚੱਕਦੇ ਕਰਾਂਦੇ ਜੀ, ਗਾਣਾ ਗਾਦੇ ਗਾਣਾ ਗਾਦੇ, ਫਿਰ ਆਪਾਂ ਬੂ ਭਗਵਾਨ ਦਾ ਗਾਣਾ ਗੁਣਾ ਸੁਣਾ ਦੇ ਕਰਾਤਾ ਜੀ, ਬਸ ਹੋਰ ਤਾਂ ਕਿਆ ਥਾ। ਇਹ ਵੀ ਮੈਂ ਉਹੀ ਸੋਚ ਰਿਹਾ ਸੀ ਚਲੋ ਗਾ ਦੇ ਇੱਕ ਅੱਧਾ ਗਾਣਾ।
ਸਭ ਤੋਂ ਵੱਧ ਕਿਹੜਾ ਗਾਣਾ ਗਾਉਂਦਾ ਹੁੰਦਾ ਬਾਈ?
ਇਹ ਗਾਵਤ ਜੀ ਉਹ ਤੇਰੇ ਆਸ਼ਿਕਾਂ ਦੀ ਲਾਈਨ ਬੜੀ ਲੰਬੀ ਹੈ, ਅਖੀਰ ਵਿੱਚ ਮੇਰੀ ਵਾਰੀ ਹੈ।
ਲਾਈਨ ਲੰਬੀ ਹੋਈ ਸੀ ਜਿੱਧਰ ਇੱਧਰ ਬਾਈ ਸੀਗਾ?
ਲਾਈਨ ਤਾਂ ਬਹੁਤ ਲੰਬੀ ਸੀ ਜੀ।
ਠੀਕ ਆ, ਫਿਰ ਉਹ ਲਾਈਨ ਦੇ ਵਿੱਚ ਬਾਰੀ ਆਈ ਕਿ ਨਹੀਂ ਆਈ?
बारी दो तीन बार लेगा जी तो लक्का लाइन।
ਠੀਕ ਹੈ।
बाकी देख लो, अगर गा सका तो पूरा सुना देगा जी आपने।
ਨਹੀਂ ਨਹੀਂ ਭਾਜੀ, ਗਾਣਾ ਨਹੀਂ।
ਚਲੋ ਇਹ- ਇਹਨਾਂ ਨੇ ਤੁਹਾਡੀ ਗੱਲ ਤਾਂ ਦੱਸਤੀ, ਹਾਂਜੀ, ਤੁਸੀਂ ਇਹਨਾਂ ਦੀ ਵੀ ਦੱਸ ਦਿਓ ਕੋਈ।
ਨਹੀਂ, ਬਸ ਹੁਣ ਇੱਕ ਨੇ ਖੋਲ ਤੇ ਦੂਸਰਾ ਤਾਂ ਹੁਣ ਰਹਿਣ ਹੀ ਦਿੰਦੇ।
ਤੁਸੀਂ ਵੀ ਮਾੜਾ ਮੋਟਾ ਦੱਸ ਦਿਓ ਨਾ ਇਹਨਾਂ ਬਾਰੇ।
ਨਹੀਂ, ਕੁਛ ਨਹੀਂ।
इसका ब्याह पास है जी, फिर बता का मुश्किल हो जा, फिर मैं और सुना दूंगा जी।
ਠੀਕ ਆ, ਵਿਆਹ ਨੇੜੇ ਆ, ਫਿਰ ਤਾਂ ਰਹਿਣ ਹੀ ਦਿੰਦੇ ਆ ਨਾ ਬਾਈ ਦਾ ਪਰਦਾ ਖੋਲਣ ਨੂੰ, ਕਿਤੇ ਵਿਆਹ ਤੋਂ ਪਹਿਲੇ ਨਾ।
बिल्कुल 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 जी।
ਵਿਆਹ ਤੋਂ ਬਾਅਦ ਰਾਜ ਪਤਾ ਲੱਗ ਜਾਣ, ਫਿਰ ਬਚਾਅ ਹੋ ਜਾਂਦਾ।
ਚੱਲ ਜਾਂਦਾ ਬਾਅਦ ਦਾ, ਪਹਿਲਾਂ ਤਾਂ ਨਹੀਂ ਚੱਲਦਾ।
ਪਹਿਲਾਂ ਨਹੀਂ ਚੱਲਦਾ ਨਾ।
ਹਾਂ, ਸਹੀ ਗੱਲ ਹੈ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਰਾਮ ਕੁਮਾਰ ਹੈ।
ਠੀਕ ਆ ਬਾਈ, ਤੁਸੀਂ ਕੀ ਕਰਦੇ?
ਮੇਰਾ ਲੇਬਰ ਦਾ ਕੰਮ ਹੈ, ਪਲੰਬਰ ਦਾ ਕੰਮ ਕਰਦਾ ਜੀ।
ਠੀਕ ਹੈ ਬਾਈ, ਤੁਸੀਂ ਗਾਉਂਦੇ ਗਾਉਂਦੇ ਵੀ ਹੋ, ਸਾਰਾ ਪਿੰਡ ਕਹਿ ਰਿਹਾ, ਹੁਣ ਇੱਕ ਗਾਣਾ ਸੁਣਾਓ।
ਇਹ ਤਾਂ ਸਰ ਰਲਵੇਂ ਮਿਲਵੇਂ ਬੰਦੇ ਨੇ, ਮਜ਼ਾਕ ਕਰਦੇ ਰਹਿੰਦੇ ਨੇ, ਸਾਰੇ ਹੀ ਗਾਉਂਦੇ ਨੇ ਜੀ, ਇਹ ਕੋਈ ਗੱਲ ਨਹੀਂ।
ਚਲੋ ਇੱਕ ਤੁਸੀਂ ਸੁਣਾ ਦਿਓ, ਸਾਰੇ ਗਾਉਂਦੇ ਨਾਲ ਸਾਰਾ ਪਿੰਡ ਹੀ ਗਾਊ, ਆਉਣ ਦਿਓ।
ਗਾ ਦੋ ਗਾ ਦੋ।
ਇੱਕ ਮੈਂ ਲਿਖਿਆ ਹੋਇਆ ਆਪਣਾ ਮੈਟਰ ਹੈਗਾ ਉਹ ਗਾਉਂਦਾ ਜੀ।
ਜੀ।
ਵੈਸੇ ਮੈਂ ਜਾਗਰਣ, ਧਾਰਮਿਕ ਜਾਗਰਣ ਦੇ ਵਿੱਚ ਜਾਂਦਾ ਜੀ।
ਜੀ ਜੀ।
ਅਤੇ ਹੁਣ ਇਹ ਮਾਹੌਲ ਨਹੀਂ ਹੈਗਾ ਜਾਗਰਣ ਦਾ ਕੰਮ ਗਾਉਣ ਦਾ।
ਜੀ ਜੀ।
ਸੱਭਿਆਚਾਰ ਹੀ ਚੱਲਦਾ, ਠੀਕ ਹੈ ਨਾ? ਥੋੜ੍ਹਾ ਬਹੁਤਾ ਲਿਖ ਲਈਦਾ ਆਪ।
ਆਉਣ ਦਿਓ।
ਅਤੇ ਦਵਿੰਦਰ ਵੀਰ ਹੈ ਜਿਹੜਾ, ਉਹ ਉੱਧਰ ਅਸਲ ਉਹ ਨਿਕਲ ਗਏ ਦਵਿੰਦਰ।
ਜੀ ਜੀ।
ਦਵਿੰਦਰ ਸਿੰਘ ਪਿੰਡਾ।
ਜੀ ਜੀ।
ਇੱਕ ਮੈਂ ਗਾਣਾ ਲਿਖਿਆ ਸੀ, ਬੈਲੀ ਦਿਲ ਦਾ ਨਹੀਂ ਮਾੜਾ, ਅੱਖ ਦੀ ਘੂਰ ਹੈ ਮਾੜੀ ਹੈ।
ਅੱਛਾ ਜੀ।
ਉਹ ਹਜੇ ਥੋੜ੍ਹਾ ਜਿਹਾ ਦੋ ਤਿੰਨ ਪੈਰੇ ਲਿਖੇ ਨੇ, ਇਹ ਲਿਖਦੇ ਨੇ। ਦਵਿੰਦਰ ਵੀਰ ਇੱਥੇ ਆ ਜਾਓ ਹੁਣ। ਦਵਿੰਦਰ ਵੀਰ ਉਰਾ ਆਓ, ਇੱਧਰ ਆ।
ਨਹੀਂ, ਉਹ ਨਹੀਂ ਆਉਂਦੇ, ਚਲੋ ਹੁਣ ਤੁਸੀਂ ਚਲੋ ਹੁਣ ਤੁਸੀਂ ਤੁਸੀਂ ਸੁਣਾ ਦਿਓ।
ਉਹੀ ਗਾਉਂਦੇ ਨੇ ਅਸਲ ਜੀ। ਕੋਈ ਢਿੱਡੋਂ ਨਹੀਂ ਸਿੱਖਦਾ, ਲੋਕੀ ਮਾੜਾ ਕਰਦੇ ਨੇ। ਉਹ ਮਰਦ ਨਹੀਂ ਹੈਗੇ ਅੱਖੀਆਂ ਮੂਹਰੇ ਜੋ ਮਾੜਾ ਜਰਦੇ ਨੇ। ਉਹ ਮਰਦ ਨਹੀਂ ਹੈਗੇ ਅੱਖੀਆਂ ਮੂਹਰੇ ਜੋ ਮਾੜਾ ਜਰਦੇ ਨੇ। ਅਸੀਂ ਧੱਕਾ ਨਹੀਂ ਕਰਦੇ, ਗੱਲ ਇੱਥੇ ਮੁੱਕਦੀ ਸਾਰੀ ਐ। ਬੈਲੀ ਦਿਲ ਦਾ ਨੀ ਮਾੜਾ, ਅੱਖ ਦੀ ਘੂਰ ਹਾਏ ਮਾੜੀ ਐ। ਬੈਲੀ ਦਿਲ ਦਾ ਨੀ ਮਾੜਾ, ਅੱਖ ਦੀ ਘੂਰ ਹਾਏ ਮਾੜੀ ਐ। ਜਿਨ੍ਹਾਂ ਇੱਕੀ ਪਾਏ ਸੀ ਨੀ ਮੈਂ ਇਕੱਤੀ ਪਾਏ ਨੇ। ਜਿਹੜੇ ਵੱਡੇ ਬਣਦੇ ਸੀ ਨੀ ਮੈਂ ਮੂਹਰੇ ਲਾਏ ਨੇ। ਜਿਹੜੇ ਵੱਡੇ ਬਣਦੇ ਸੀ ਨੀ ਮੈਂ ਮੂਹਰੇ ਲਾਏ ਨੇ। ਅਸੀਂ ਧੱਕਾ ਨਹੀਂ ਕਰਦੇ, ਗੱਲ ਇੱਥੇ ਮੁੱਕਦੀ ਸਾਰੀ ਐ। ਬੈਲੀ ਦਿਲ ਦਾ ਨੀ ਮਾੜਾ, ਅੱਖ ਦੀ ਘੂਰ ਹਾਏ ਮਾੜੀ ਐ। ਬੈਲੀ ਦਿਲ ਦਾ ਨੀ ਮਾੜਾ, ਅੱਖ ਦੀ ਘੂਰ ਹਾਏ ਮਾੜੀ ਐ। ਗੱਲ ਦਿਲ ਦੀ ਕਰੀਏ ਜੇ, ਦਿਲ ਇੱਕ ਨਾਲ ਲਾਇਆ ਏ। ਲੋਕਾਂ ਵਾਂਗੂ ਕਈਆਂ ਨੂੰ ਨੀ ਚੋਗਾ ਪਾਇਆ ਏ। ਹਾਏ ਲੋਕਾਂ ਵਾਂਗੂ ਕਈਆਂ ਨੂੰ ਨੀ ਚੋਗਾ ਪਾਇਆ ਏ। ਨਾ ਦਿਲ ਦੀ ਛਤਰੀ ਤੇ ਅਸੀਂ ਐਨੀ ਚੋਗ ਖਿਲਾਰੀ ਐ। ਬੈਲੀ ਦਿਲ ਦਾ ਨੀ ਮਾੜਾ, ਅੱਖ ਦੀ ਘੂਰ ਹਾਏ ਮਾੜੀ ਐ।
ਕਿਆ ਬਾਤ। ਫਿਰ ਬੈਲ ਪੁਣਾ ਕੀਤਾ?
ਹੈ ਜੀ।
ਬੈਲ ਪੁਣਾ ਕੀਤਾ ਫਿਰ?
ਨਹੀਂ, ਬੈਲ ਬਣਾ ਸਾਡੇ ਇੰਨੇ ਵਧੀਆ ਬਜ਼ੁਰਗ ਹੈ, ਸਿੱਖਣ ਨੂੰ ਮਿਲਦਾ ਸਾਰਾ ਵਧੀਆ। ਇੱਧਰ ਜਾਈਦਾ ਹੀ ਨਹੀਂ ਜੀ।
ਠੀਕ।
ਅੱਗੇ ਜਿਹੜਾ ਯੂਥ ਵਿੰਗ ਹੈ ਉਹ ਸਾਰਾ ਡਿਵੈਲਪਮੈਂਟ ਲੱਗਿਆ ਹੋਇਆ।
ਜੀ ਜੀ। ਜੀ ਜੀ।
ਨਸ਼ਾ ਨਹੀਂ ਮੇਰੇ ਪਿੰਡ 'ਚ ਹੈਗਾ ਕੋਈ ਵੀ।
ਜੀ।
ਬਾਕੀ ਸਾਰੇ ਪਿੰਡਾਂ 'ਚ ਮੇਰਾ ਪਲੰਬਰ ਦਾ ਕੰਮ ਹੈ, ਫਿਰਦਾ ਰਹਿੰਦਾ ਮੈਂ।
ਠੀਕ ਹੈ ਜੀ।
ਇਹ ਗੱਲ ਹੈ, Sath 'ਚ ਬਹਿੰਦੇ ਨਹੀਂ ਹੈ, Sath ਨਹੀਂ ਹੈਗੀ, ਪਰ ਮੇਰੇ ਪਿੰਡ ਦੇ ਸਾਰੇ ਕੰਮਕਾਰ ਲੱਗੇ ਹੋਏ ਨੇ ਬੰਦੇ ਬਜ਼ੁਰਗ ਅਤੇ ਵਧੀਆ ਸੋਚ ਰੱਖਦੇ ਨੇ।
ਜੀ। ਜੀ।
ਅਤੇ ਜਿਹੜਾ ਯੂਥ ਵਿੰਗ ਹੈ ਉਹ ਸਾਰਾ ਡਿਵੈਲਪ ਕਰਦਾ ਹੈ। ਸ਼ਮਸ਼ਾਨ ਘਾਟ ਹੀ ਦੇਖ ਲਓ ਤੁਸੀਂ, ਮਰਨ ਨੂੰ ਦਿਲ ਕਰਦਾ ਵੇਖ ਲਓ।
ਤੇ ਗੁਰਦੁਆਰਾ ਸਾਹਿਬ ਦੇਖ ਲਓ ਉੱਧਰ ਖੇੜਾ ਮਹਾਰਾਜ ਇੱਕ ਪੀਰ ਬਾਬਾ ਬਣਿਆ ਬਾਗੜ ਵਾਲੇ ਦੀ ਸਥਾਨ, ਸ਼ਿਵ ਦਾ ਮੰਦਿਰ ਏ, ਇੱਕ ਲਾਲਾਂ ਵਾਲੇ ਪੀਰ। ਸਾਰੇ ਜੋ ਨੌਜਵਾਨ ਵੀਰ ਇਕੱਠੇ ਹੋ ਕੇ ਥੋੜ੍ਹੇ ਥੋੜ੍ਹੇ ਆਪਣੀ ਮਿਹਨਤ ਚੋਂ ਪੈਸੇ ਕੱਢ ਕੇ ਲਾਈ ਜਾਂਦੇ ਨੇ। ਤੇ ਇਹ ਵੀ ਨਹੀਂ ਹੈਗਾ ਵੀ ਬਰਾਬਰੀ ਕਰਨੇ, ਜਿਵੇਂ ਮੈਂ ਕਮਜ਼ੋਰ ਆ, ਮੇਰੇ ਤੋਂ ਇੱਕ ਰੁਪਇਆ ਲੈਣਗੇ, ਆਪ ਦੱਸਣਗੇ ਵੀ ਨਹੀਂ, ਵੀਹ ਰੁਪਏ ਪਾ ਦੇਣਗੇ। ਵਧੀਆ ਸੋਚ ਮਤਲਬ ਬਜ਼ੁਰਗਾਂ ਦੀ, ਅੱਗੇ ਸਾਨੂੰ ਉਹ ਹੀ ਮਿਲਦੀ ਪਈ ਹੈ।
ਇਹ ਸੀ ਪਿੰਡ ਬਰਟਾਣਾ ਦੀ ਸੱਥ। ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦੇ ਇਜਾਜ਼ਤ। ਕੈਮਰਾਮੈਨ ਤਜਿੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ ਬਰਟਾਣਾ।